ਦੋਸਤੋ, ਇਹ ਨਕਸ਼ੇ ਬਣਾ ਕੇ ਅਸੀਂ ਇਸ ਯੁੱਧ ਵਾਸਤੇ ਚੱਲੇ ਹਾਂ। ਜਦੋਂ ਫੌਜਾਂ ਲੜਦੀਆਂ ਨੇ ਤਾਂ ਉਹ ਆਪਣਾ ਨਕਸ਼ੇ ਬਣਾਉਂਦੀਆਂ ਨੇ, ਕਿਹਨੇ ਕਿੱਧਰ ਦੀ ਜਾਣਾ, ਕਿਹੜੀ ਟੁਕੜੀ ਨੇ ਕਿੱਥੋਂ ਜਾਣਾ, ਕਿਹੜਾ ਸੈਕੰਡ ਅਟੈਕ ਜਿਹੜਾ ਡਿਫੈਂਸ ਦਾ ਹੋਊਗਾ, ਜਿਹੜਾ ਸੈਕੰਡ ਲਾਈਨ ਹੈ ਡਿਫੈਂਸ ਦੀ ਉਹ ਕੀ ਹੋਊਗੀ, ਜੇ ਆਹ ਟੁਕੜੀ ਨੂੰ ਐ ਹੋ ਗਿਆ ਤਾਂ ਐ ਹੋਵਾਂਗੇ। ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਇਹਦੀ ਜਿਹੜੀ ਹੈ ਨਕਸ਼ਾਬੰਦੀ ਕੀਤੀ ਹੈ। ਇਸ ਅਲਾਮਤ ਨੂੰ, ਚਿੱਟੇ ਦੀ ਅਲਾਮਤ ਨੂੰ, ਨਸ਼ਿਆਂ ਦੀ ਅਲਾਮਤ ਨੂੰ Punjab ਦੇ ਸਿਰੋਂ, Punjab ਦੇ ਮੱਥੇ ਤੋਂ ਲਾਹੁਣ ਲਈ। ਤਾਂ ਕਰਕੇ ਨਕਸ਼ੇ ਬਣਾਉਣ ਤੇ ਟਾਈਮ ਲੱਗ ਜਾਂਦਾ, ਬਾਅਦ 'ਚ ਤਾਂ ਬਿਲਡਿੰਗ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ ਇੱਕ ਵਾਰੀ ਨਕਸ਼ਾ ਬਣ ਜੇ। ਸੋ ਪਹਿਲਾਂ ਨਕਸ਼ੇ ਬਣੇ, ਕੀ ਹੋਊਗਾ ਉਸ ਤੋਂ ਬਾਅਦ ਜਦੋਂ ਸਪਲਾਈ ਲਾਈਨ ਟੁੱਟੂਗੀ, ਫਿਰ ਉਸ ਤੋਂ ਬਾਅਦ ਕੀ ਹੋਊਗਾ, ਵਿਦਡਰਾਅਲ ਸਿੰਪਟਮਸ ਆਉਣਗੇ ਬੱਚਿਆਂ ਨੂੰ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਓਟ ਕਲੀਨਿਕ ਅਪਡੇਟ ਕੀਤੇ ਗਏ, ਰੀਹੈਬ ਸੈਂਟਰ 1200 ਤੋਂ ਵਧਾ ਕੇ ਉਹਨਾਂ ਦੀਆਂ 5000 ਦੀ ਕਪੈਸਿਟੀ ਕੀਤੀ ਗਈ। ਉੱਥੇ ਏਸੀ, ਉੱਥੇ ਸੀਸੀਟੀਵੀ ਕੈਮਰੇ, ਵਾਲੀਬਾਲ ਦੇ ਗਰਾਊਂਡ, ਉੱਥੇ ਛੋਟੀਆਂ-ਮੋਟੀਆਂ ਟ੍ਰੇਨਿੰਗਾਂ, ਤਾਂ ਕਿ ਜਦੋਂ ਉਹ ਨਸ਼ਿਆਂ ਤੋਂ ਬਾਹਰ ਆ ਜਾਣ, ਬਾਹਰ ਆ ਕੇ ਉਹ ਕੁਛ ਨਾ ਕੁਛ ਬਾਹਰ ਆ ਕੇ ਕੰਮ ਕਰਨ, ਕਿਸੇ ਕਿਤੇ ਕਿਸੇ ਆਹਰੇ ਲੱਗ ਜਾਣ। ਜੇ ਵਿਹਲੇ ਰਹੇ ਤਾਂ ਵਿਹਲਾ ਮਨ ਸ਼ੈਤਾਨੀ ਦਾ ਘਰ, ਪੰਜਾਬੀ ਦੀ ਕਹਾਵਤ ਹੈ, ਫੇਰ ਚਲੇ ਜਾਣਗੇ ਉਧਰ ਨੂੰ। ਕਿ ਪਿੰਡਾਂ ਦੇ ਵਿੱਚ ਪਹਿਰੇਦਾਰ, ਪਿੰਡਾਂ ਦੇ ਵਾਰਡਾਂ ਦੇ ਵਿੱਚ ਪਹਿਰੇਦਾਰ ਤੁਸੀਂ ਬਣਨਾ, ਤੁਸੀਂ ਪਹਿਰੇ ਦੇਣੇ ਨੇ। ਜਿਸ ਤਰ੍ਹਾਂ ਅਮਨ ਨੇ ਕਿਹਾ ਕਿ ਜਦੋਂ ਠੀਕਰੀ ਪਹਿਰਾ ਦੇਣ ਲੱਗ ਜਾਂਦੇ ਆ ਲੋਕ ਆਪਣੇ ਆਪਣੇ ਪਿੰਡਾਂ ਦੀਆਂ, ਜਿਹੜੇ ਜਿਹੜੇ ਵੀ ਪਿੰਡਾਂ ਨੂੰ ਰਸਤੇ ਆਉਂਦੇ ਆ, ਉਹ ਪਿੰਡ ਜਿਹੜੇ ਨੇ ਉਹ ਚੋਰੀਆਂ ਤੋਂ ਜਾਂ ਉਹ ਕਿਸੇ ਨਾ ਕਿਸੇ ਕਿਸਮ ਦੇ ਜੋ ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਕੋਈ ਦਹਿਸ਼ਤ ਫੈਲਾਉਂਦੇ ਨੇ, ਉਹਨਾਂ ਤੋਂ ਬਚ ਜਾਂਦੇ ਆ। ਬਿਲਕੁਲ ਉਸੇ ਤਰ੍ਹਾਂ ਹੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਦੱਸਦਿਆਂ ਕਿ ਹਰ ਰੋਜ਼ 200 ਦੇ ਲਗਭਗ ਪੰਚਾਇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ, ਨਾ ਨਸ਼ਾ ਵਿਕਣ ਦੇਣਾ। ਜੇ ਪਿੰਡ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ 'ਚ ਫੜਿਆ ਗਿਆ, ਉਹਦੀ ਕੋਈ ਜ਼ਮਾਨਤ ਦੇਣ ਨਹੀਂ ਜਾਊਗਾ, ਉਹਦੇ ਮਗਰ ਕੋਈ ਥਾਣੇ ਨਹੀਂ ਜਾਊਗਾ, ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ। ਔਰ ਕਈ ਪਿੰਡਾਂ 'ਚੋਂ ਮੇਰੇ ਕੋਲ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ 'ਚ ਹੱਥ ਜੋੜ ਕੇ, ਕੰਨ ਫੜ ਕੇ ਮਾਫੀਆਂ ਮੰਗੀਆਂ, ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਦੀਆਂ ਸਹੁੰਆਂ ਖਾਧੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ, ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ, ਸਾਡਾ ਸਮਾਜਿਕ ਬਾਈਕਾਟ ਨਾ ਕਰੋ। ਇਹੀ ਤਰੀਕਾ ਹੋ ਸਕਦਾ ਜੀ, ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ। ਤੁਸੀਂ ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ, ਉਹ ਤੋਂ ਉਹ ਬਾਜ ਅੱਖਾਂ ਹੁੰਦੀਆਂ ਨੇ, ਉਹ ਹਰ ਪਾਸੇ ਨਿਗਾਹ ਰੱਖਦੀਆਂ ਨੇ। ਤੁਸੀਂ ਉਹ ਸਮੱਸਿਆ ਦੇ ਜੜ 'ਚ ਬੈਠੇ ਹੋ। ਦੱਸੋ, ਜੇ ਕੋਈ ਤੰਗ ਕਰਦਾ ਹੈ, ਜੇ ਕੋਈ ਧਮਕੀ ਦਿੰਦਾ ਤਾਂ ਦੱਸੋ। ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਬੁਲਡੋਜ਼ਰ ਲੈ ਕੇ ਜਾਂਦੀ ਹੈ। ਬੁਲਡੋਜ਼ਰ ਲੈ ਕੇ ਜਾਣਾ ਇਹ ਕੋਈ ਗਲਤੀ ਨਹੀਂ ਹੈਗੀ ਜਾਂ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ। ਮੈਂ ਕਹਿੰਦਾ ਜਿਹੜੇ ਬੰਦੇ ਨੇ ਉਸੇ ਪਿੰਡ 'ਚ ਹੀ 10-15 ਘਰਾਂ 'ਚ ਸੱਥਰ ਵਿਛਾਤੇ ਚਿੱਟੇ ਰੰਗ ਦੇ, ਜਿਹੜੇ ਬੰਦੇ ਨੇ ਨਸ਼ੇ ਵੇਚ-ਵੇਚ ਕੇ ਉਸੇ ਪਿੰਡ 'ਚ ਹੀ 10-15 ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ, ਉਹਨਾਂ ਦਾ ਘਰ ਉੱਜੜ ਗਿਆ, ਚੁੱਲ੍ਹਿਆਂ 'ਚ ਘਾਹ ਉੱਗ ਪਈ, ਤੇ ਉਹੀ ਬੰਦਾ ਉਸੇ ਪਿੰਡ ਹੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ, ਆਤਿਸ਼ਬਾਜ਼ੀਆਂ ਚਲਾਉਂਦਾ ਹੋਵੇ, ਇਹ ਤਾਂ ਨਹੀਂ ਬਰਦਾਸ਼ਤ ਹੋਊਗਾ। ਉਹ ਤਾਂ ਫਿਰ ਉੱਥੇ ਤਾਂ ਚੱਲੂਗਾ ਪੀਲਾ ਪੰਜਾ, ਉੱਥੇ ਨਹੀਂ ਫਿਰ ਅਸੀਂ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ। ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ, ਐਨਡੀਪੀਐਸ ਦਾ ਉਹ ਤੇ ਕੇਸ ਹੈ, ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜ਼ੀ ਕੇਸ ਪਾ ਕੇ ਉਹਦਾ ਘਰ ਢਾਹ, ਨੋ, ਪਹਿਲਾਂ ਦੇ ਪਰਚੇ ਦਰਜ ਹੋਏ, ਕਿਸੇ ਤੇ 17 17, ਕਿਸੇ ਤੇ 16 16 ਪਰਚੇ ਪਹਿਲਾਂ ਹੀ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਘਰ ਦੇ ਹੱਥ ਪਾਉਂਦੇ ਹਾਂ ਕਿ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ, ਇਹਨੂੰ ਢਾਉਣਾ ਪੈਣਾ, ਕਿਉਂਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਿੱਥੇ ਲੈ ਜਾਓਗੇ ਪੈਸਾ? ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ? ਸੁਰਗ ਨਰਕ ਇੱਥੇ ਹੀ ਹੈ ਜੀ, ਇੱਥੇ ਹੀ ਭੁਗਤੋਗੇ, ਫਿਰ ਇੱਥੇ ਹੀ ਭੁਗਤਣਾ ਪਊਗਾ। ਹਜੇ ਤਾਂ ਪਿੰਡ ਪੱਧਰ ਦੇ ਜਾਂ 20-20 25-25 ਪਿੰਡਾਂ ਜਿਹਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ। ਤੁਸੀਂ 5-7 ਦਿਨ ਹੋਰ ਦਿਓ, ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ। ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ। ਵੱਡੇ ਵੱਡੇ ਮਹਿਲ, ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ, ਅੱਛਾ ਯਾਰ ਆਹ ਤਾਂ ਕਮਾਲ ਹੋ ਗਈ ਬਈ ਵੀ। ਜਿਨ੍ਹਾਂ ਨੂੰ ਸਾਰਾ Punjab ਜਾਣਦਾ ਉਹਨਾਂ ਤੇ ਵੀ ਜਾਣ ਲੱਗੇ ਆ। ਅਸੀਂ ਜੇਸੀਬੀਆਂ ਨੂੰ ਗਰੀਸ ਦੇ ਰਹੇ ਹਾਂ ਤੇ 19 22 ਦੇ ਪਾਨੇ ਨਾਲ ਉਹਨਾਂ ਦੇ ਨਟ ਕਸੇ ਜਾ ਰਹੇ ਨੇ, ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ, ਸੋ ਉਹਦੇ ਵਾਸਤੇ ਕਿਤੇ ਜੇਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ। ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ, ਨਾਲ ਨਾਲ ਉਹਨਾਂ ਨੂੰ ਵੀ ਗਰੀਸ ਗਨ ਨਾਲ ਗਰੀਸ ਦਿੱਤਾ ਜਾ ਰਿਹਾ, ਮੋਬਲੈਲ ਮਲੂਲ, ਤਾਂ ਕਿ ਕੋਈ ਜੇਸੀਬੀ ਨੂੰ ਐ ਹੋਣ 'ਚ ਕੋਈ ਘਾਟ ਨਾ ਰਹੇ। ਮੈਂ ਤਾਂ ਵੈਸੇ ਵੀ ਕਿਹਾ ਡੀਜੀਪੀ ਸਾਹਿਬ ਨੂੰ, ਮੈਂ ਕਿਹਾ ਜੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ ਹੈ, ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹਨਾਂ ਦੇ ਘਰ ਮੂਹਰੇ ਉਹੀ ਇੱਕ ਜੇਸੀਬੀ 'ਚ ਖੜਾ ਕੇ ਉਹੀ ਪਾਨਾ ਜਾਂ ਲੈ ਕੇ ਉਹੀ ਠੀਕ ਜੇ ਕਰਨ ਲੱਗ ਜਾ ਕਰੋ ਵੀ ਖਰਾਬ ਹੋ ਗਈ, ਖਰਾਬ ਹੋ ਗਈ। ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ, ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ। ਉਹਨੂੰ ਪਹਿਲਾਂ ਹੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ ਇਹ ਕੰਮ ਖਰਾਬ ਹੋਊਗਾ, ਹੁਣ ਇਹ ਆਪਾਂ ਇਹ ਕੰਮ ਪਾਪ ਦੇ ਜਿਹੜੇ ਛੱਡ ਦਈਏ। ਸੋ ਇਸ ਕਰਕੇ ਇਹ ਤੁਹਾਡੇ ਕੋਲੇ ਅੱਜ ਆਏ ਆ ਕਿ ਤੁਸੀਂ ਪਹਿਰੇਦਾਰ ਬਣਨਾ ਹੈ, ਤੁਸੀਂ Punjab ਦੇ ਰਾਖੇ ਬਣਨਾ। ਜੇ ਕੋਈ ਨਸ਼ਾ ਕਰਦਾ ਹੈ ਉਹਨੂੰ ਕਹੋ ਕਿ ਯਾਰ ਆ ਜਾ, ਤੈਨੂੰ ਅਸੀਂ ਲੈ ਕੇ ਜਾਂਦੇ ਹਾਂ, ਬਿਲਕੁਲ ਸਰਕਾਰ ਦੇ ਖਰਚੇ ਤੇ, ਬਿਲਕੁਲ ਫ੍ਰੀ। ਉਹਨੂੰ ਅਸੀਂ ਡਾਕਟਰੀ ਸਹਾਇਤਾ ਮਿਲੂਗੀ, ਬੜਾ ਵਧੀਆ ਮਾਹੌਲ ਉੱਥੇ ਮਿਲੂਗਾ, ਉਹਨੂੰ ਵੀ ਠੀਕ ਕਰਾਂਗੇ। ਜਿਹੜੇ ਨਾਲ ਦੇ ਨੇ ਉਹਦੇ ਸੰਗਤ 'ਚ, ਜਿਹੜੇ ਕਹਿੰਦੇ ਹੁੰਦੇ ਆ, ਉਹ ਯਾਰ ਇੱਕ ਵਾਰੀ ਕਰ ਲੈ, ਕਿਹੜੀ ਗੱਲ ਹੁੰਦੀ ਹੈ, ਦੇਖ ਤਾਂ ਲੈ, ਐਦਾਂ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਆਪਦੇ ਜਵਾਕ ਜਿਹੜੇ ਕਾਲਜਾਂ ਦੇ ਮੁੰਡਿਆਂ 'ਚ, ਯਾਰੀ ਦੋਸਤੀ ਦੀ ਕਸਮ ਹੈ ਤੈਨੂੰ ਯਾਰ, ਤੂੰ ਆਹ ਖਾ ਲੈ, ਇੱਕ ਵਾਰੀ ਖਾ ਲੈ, ਅਸੀਂ ਨਹੀਂ ਖਾਈ ਜਾਂਦੇ। ਉਹ ਐਸੀ ਯਾਰੀ ਦੋਸਤੀ ਦੀ ਕਸਮ ਪੈਂਦੀ ਹੈ, ਬਾਅਦ ਦੇ ਵਿੱਚ ਯਾਰ ਦੋਸਤ ਇੱਧਰ ਉੱਧਰ ਹੋ ਜਾਂਦੇ ਆ, ਉਹ ਬੰਦਾ ਜਿਹੜਾ ਭਟਕਣ ਲੱਗ ਜਾਂਦਾ ਜ਼ਿੰਦਗੀ ਤੇ ਮੌਤ ਦੇ ਵਿੱਚ। ਸੋ ਇਸ ਕਰਕੇ ਉਹਨਾਂ ਨੂੰ ਵੀ ਜਿਹੜੇ ਕਸਮਾਂ ਖਵਾਉਂਦੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਐਦਾਂ ਨਾ ਕਰੋ, ਇਹ ਚੇਨ ਰਿਐਕਸ਼ਨ ਹੈ। ਤੁਹਾਨੂੰ ਨਸ਼ਿਆਂ ਵਾਲੇ ਜਿਹੜੇ ਨੇ ਵੇਚਣ ਵਾਲੇ, ਉਹ ਤੁਹਾਨੂੰ ਵਰਤਦੇ ਨੇ। ਜਦੋਂ ਤੁਹਾਡੇ ਕੋਲੋਂ ਪੈਸੇ ਮੁੱਕ ਜਾਂਦੇ ਨੇ, ਫਿਰ ਕਹਿੰਦੇ ਨੇ ਤੈਨੂੰ ਇੰਨੇ ਗ੍ਰਾਮ ਦਿੰਨੇ ਆ, ਤੂੰ ਇਹਦੇ 'ਚ ਇੰਨੇ ਗ੍ਰਾਮ ਵੇਚ ਕੇ ਤੂੰ ਇੰਨੇ ਗ੍ਰਾਮ ਆਪਣਾ ਰੱਖ ਲੈ। ਉਹ ਆਪਦੇ ਖਾਣ ਦੇ ਲਾਲਚ ਵਾਸਤੇ ਉਹ ਚਾਰ ਬੰਦਿਆਂ ਨੂੰ ਹੋਰ ਲਾਈ ਜਾਂਦਾ। ਸੋ ਇਸ ਕਰਕੇ ਚੇਨ ਰਿਐਕਸ਼ਨ ਹੈ, ਇਹਨੂੰ ਆਪਾਂ ਬੰਦ ਕਰਨਾ ਹੈ, ਇਹਨੂੰ ਬੰਦ ਕਰਨਾ ਹੈ ਔਰ ਕਰ ਦਾਂਗੇ। ਬਹੁਤ ਸਾਰੇ ਪਿੰਡਾਂ ਚੋਂ ਰਿਪੋਰਟਾਂ ਆ ਰਹੀਆਂ, ਸਾਡਾ ਸਾਰਾ ਪਿੰਡ ਨਸ਼ਾ ਮੁਕਤ ਹੋ ਗਿਆ ਜੀ। ਅਸੀਂ ਕਿਹਾ ਜੀ ਹੋਰ ਆਲੇ ਦੁਆਲੇ ਹੋ ਜਾਣ ਦੇ, ਜ਼ਿਲ੍ਹਿਆਂ ਦੇ ਜ਼ਿਲ੍ਹੇ, ਤਹਿਸੀਲਾਂ ਦੀਆਂ ਤਹਿਸੀਲਾਂ, ਅਸੀਂ ਆਉਣ ਵਾਲੇ ਦਿਨਾਂ 'ਚ ਸਾਨੂੰ ਪੰਚਾਇਤਾਂ ਬੁਲਾ ਰਹੀਆਂ ਨੇ ਕਿ ਅਸੀਂ ਨਸ਼ਾ ਮੁਕਤ ਦਾ ਫੱਟਾ ਸਾਡੇ ਪਿੰਡ ਲਾਉਣਾ ਹੈ ਜੀ, ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ, ਸਾਡੇ ਪਿੰਡ ਮੁਹੱਲਾ ਕਲੀਨਿਕ ਖੋਲ੍ਹ ਦਿਓ ਜੀ, ਸਾਡੇ ਪਿੰਡ ਸਕੂਲ ਜਿਹੜਾ ਅਪਗ੍ਰੇਡ ਕਰ ਦਿਓ, ਸਾਡੇ ਪਿੰਡ ਦੀਆਂ ਸੜਕਾਂ ਬਣਾ ਦਿਓ। ਇਹ ਇਨਾਮ ਉਹਨਾਂ ਪਿੰਡਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਨੇ ਆਹ ਕੰਮ ਕਰਤਾ, ਨਸ਼ਾ ਮੁਕਤੀ ਦਾ ਫੱਟਾ ਲਾਤਾ, ਤਾਂ ਉਸ ਪਿੰਡ ਨੂੰ ਅਸੀਂ ਸਪੈਸ਼ਲ ਰਿਵਾਰਡ ਦੇਵਾਂਗੇ, ਉਸ ਪਿੰਡ ਨੂੰ ਅਸੀਂ ਸਪੈਸ਼ਲ ਗ੍ਰਾਂਟਾਂ ਵੀ ਦੇਵਾਂਗੇ, ਉਹਨੂੰ ਇੱਕ ਮਾਡਲ ਪਿੰਡ ਬਣਾਵਾਂਗੇ। ਉਸ ਪਿੰਡ ਦੀਆਂ ਐਗਜ਼ਾਮਪਲਾਂ ਵੀ ਅਸੀਂ ਪੂਰੇ Punjab 'ਚ ਦਿਆ ਕਰਾਂਗੇ ਕਿ ਆਹ ਪਿੰਡ ਨੇ, ਜਾ ਕੇ ਦੇਖ ਕੇ ਆਓ, ਜੇ ਤੁਹਾਡੀ ਪੰਚਾਇਤ ਤੋਂ ਕੋਈ ਕਮੀ ਰਹਿ ਰਹੀ ਹੈ ਉੱਥੋਂ ਸਿੱਖ ਲਓ। ਕਿਉਂਕਿ ਨਸ਼ੇ ਦਾ ਜਿਹੜਾ ਪ੍ਰਭਾਵ ਹੈ ਉਹ ਨਸ਼ੇ ਵਾਲੇ ਦੇ ਸਰੀਰ ਤੇ ਤਾਂ ਪੈਂਦਾ ਹੀ ਪੈਂਦਾ, ਪਰ ਮਾਨਸਿਕ ਤੌਰ ਤੇ ਸਭ ਤੋਂ ਵੱਧ ਪੀੜਤ ਉਹਦੇ ਨਾਲ ਘਰ ਦੀਆਂ ਲੇਡੀਜ਼ ਹੁੰਦੀਆਂ, ਘਰ ਦੀਆਂ ਮਹਿਲਾਵਾਂ ਹੁੰਦੀਆਂ, ਮਾਂ, ਭੈਣ, ਉਹਦੀ ਘਰ ਵਾਲੀ ਜਾਂ ਕੋਈ ਦਾਦੀ, ਉਹ ਹੋ ਜਾਂਦੀਆਂ ਵੀ ਸਾਡੇ ਘਰੇ ਸਾਡੀਆਂ ਅੱਖਾਂ ਸਾਹਮਣੇ ਸਾਡਾ ਘਰ ਬਰਬਾਦ ਹੋ ਰਿਹਾ, ਕੋਈ ਬਚਾ ਲਓ। ਸੋ ਇਸੇ ਕਰਕੇ ਉਹ ਜਿਹੜੀ ਤੁਸੀਂ ਵੀਡੀਓ ਦੇਖਿਓ, ਬਠਿੰਡੇ ਦੇ ਕੋਲ ਇੱਕ ਪਿੰਡ ਹੈ, ਕੱਲ ਮੇਰੇ ਕੋਲ ਵੀਡੀਓ ਆਈ, ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਚੁੱਕ ਕੇ ਜਦੋਂ ਉਹਦੀ ਪੰਜੇ ਨੇ ਉਹਦੀ ਛੱਤ ਸੁੱਟੀ, ਉਹ ਜਿਹੜਾ ਮੂਹਰੇ ਬਾਦਰਾ ਜਿਹਾ ਬਣਾਇਆ ਹੋਇਆ ਸੀ ਲੌਬੀ ਜੀ, ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਦਿਹਾੜੀ ਕਰਨ ਵਾਲੀ ਜਿਹੜੀ ਮਾਂ ਸੀ ਉਹ ਤੋਂ ਰਿਹਾ ਨਹੀਂ ਗਿਆ, ਉਹਨੇ ਤਾੜੀਆਂ ਵੀ ਮਾਰੀਆਂ, ਭੱਜ ਕੇ ਘਰੋਂ ਲੱਡੂ ਚੱਕ ਕੇ ਲੈ ਕੇ ਆਈ ਤੇ ਪੁਲਿਸ ਵਾਲਿਆਂ ਨੂੰ ਲੱਡੂ ਵੰਡ ਰਹੀ ਹੈ, ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ, ਪੁਲਿਸ ਵਾਲਿਆਂ ਤੇ ਫੁੱਲ ਸਿੱਟੀ ਜਾ ਰਹੀ ਹੈ। ਔਰ ਥੱਲੇ ਕਮੈਂਟ ਇਹ ਆ ਰਹੇ ਨੇ, ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿੱਗਦੇ ਦੇਖੇ ਆ। ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ, ਆਪਣੇ ਚਾਚੇ ਤਾਏ ਨੇ, ਆਪਣੇ ਭਰਾ ਨੇ, ਦੋ ਚਾਰ ਕਾਲੀਆਂ ਭੇਡਾਂ ਹਰੇਕ ਫੀਲਡ 'ਚ ਹੁੰਦੀਆਂ ਨੇ, ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ, ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਦੇ, ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਲੀਡਰ ਦਾ ਭਤੀਜਾ ਹੈ, ਚਾਹੇ ਉਹਦਾ ਸਾਲਾ ਹੈ, ਚਾਹੇ ਉਹਦਾ ਜੀਜਾ ਹੈ, ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਕੋਈ ਨਹੀਂ ਬਖਸ਼ਿਆ ਜਾਊਗਾ।
ਇੱਥੇ ਸਿਰਫ ਇਹ ਦੇਖਿਆ ਜਾਊਗਾ ਕਿ ਜਵਾਨੀ ਨੂੰ, Punjab ਦੀ ਜਵਾਨੀ ਨੂੰ, Punjab ਦੀ ਨਸਲ ਕੁਸ਼ੀ ਨੂੰ ਕਿਹਨੇ ਅੰਜਾਮ ਦਿੱਤਾ, ਕਿਹਨੇ ਕਿਹਨੇ ਇਹਨੂੰ ਸ਼ੁਰੂ ਕੀਤਾ। ਸੋ ਇਹ ਸਭ ਕੋਰਟਾਂ ਦੇ ਵਿੱਚੋਂ ਕੇਸ ਵੀ ਅਸੀਂ ਲੀਗਲ ਤੌਰ ਤੇ ਕਰਾਂਗੇ ਕੰਮ, ਐ ਕੋਈ ਕੱਚਾ ਕੰਮ ਨਹੀਂ ਕਰਦੇ। ਐਸੇ ਤਰ੍ਹਾਂ ਹੀ ਇੱਕ ਯੁੱਧ ਹੁਣ ਪਾਣੀਆਂ 'ਚ, ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਇੱਥੇ ਸਾਡੇ ਯੋਧੇ ਲੜਨਗੇ, ਉਹ 'ਚ ਵੀ ਖੜੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ ਆ। ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ, ਕਹਿੰਦੇ ਪਾਣੀ ਦਿਓ ਸਾਡਾ। ਅਸੀਂ ਪਾਣੀ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਈਏ? ਨਾ ਜੀ, ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ, ਆ ਛੱਡੋ ਵੀ ਪਾਣੀ 8500। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਹਾਂ। ਸੋ ਇਹ ਤਾਂ ਇਸ ਤੱਕ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਹਾਂ ਅਸੀਂ ਪਾਣੀ ਵਾਸਤੇ। ਕਤਲ ਹੋਏ ਹੋਏ ਨੇ ਪਾਣੀ ਵਾਸਤੇ। ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਡੇ ਸਾਈਨ ਨਹੀਂ ਹੋਏ, ਅਸੀਂ ਮਨਾ ਕਰ ਰਹੇ ਹਾਂ, ਸਾਡੀ ਸਹਿਮਤੀ ਹੈ ਨਹੀਂ, ਤੇ ਸਾਡੇ ਕਹਿੰਦੇ ਨੋਈ ਨੰਗਲ ਵਾਲੇ ਨੱਕੇ ਖੋਲ ਦੋ। ਆ ਜਾਓ ਫਿਰ, ਨੱਕੇ ਖੋਲ ਲਿਓ, ਆ ਜਾਓ। ਖੋਲ ਲਿਆ ਨੱਕਾ ਫਿਰ, ਐ ਧੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ? ਸੋ ਵੀਰੋ, ਇਹ ਨਹੀਂ ਚੱਲਣਾ। ਇਹ ਪਹਿਲਾਂ ਕਹਿੰਦੇ ਜੀ, ਉਹਨਾਂ ਕੋਲੇ ਇੱਕੋ ਹੀ ਤਰਕ ਹੈ, ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ 2-3 ਮਹੀਨੇ ਫਾਲਤੂ ਪਾਣੀ। ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ, ਪਹਿਲਾਂ ਵਾਲੇ ਜ਼ਮਾਨੇ ਚਲੇ ਗਏ, ਉਹਨਾਂ ਨੇ ਹਿਸਾਬ ਕਿਤਾਬ ਰੱਖੇ ਹੀ ਨਹੀਂ। ਉਹਨਾਂ ਨੇ ਕੀ ਪਾਣੀ ਤੋਂ, ਇੱਕ ਮਹਿਲਾਂ ਵਾਲਾ ਸੀ ਜਿਹੜਾ ਪਹਿਲਾਂ ਵਾਲਾ ਸੀ, ਇੱਕ ਮਹਿਲਾਂ ਵਾਲਾ ਸੀ, ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ 'ਚੋਂ ਪਾਣੀ ਆਉਂਦਾ ਹੋਵੇ, ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ। ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ, ਇੱਧਰ ਲੈਣਾ ਇੱਧਰ ਲੈ ਜਾਓ, ਜਿੱਧਰ ਮਰਜ਼ੀ ਲੈ ਜਾਓ। ਉਹ ਆਦਤਾਂ ਪਈਆਂ ਹੋਈਆਂ ਸੀ, ਹੁਣ ਅਸੀਂ ਉਹ ਬੰਦ ਕਰਤੀਆਂ, ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲੀਆਂ, ਹੁਣ ਆਪਾਂ ਰਜਵਾਹੇ ਸੂਏ ਚਲਾ ਲਏ, ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਏ ਆਪਾਂ। ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ, ਪਹਿਲਾਂ ਬੰਦ ਸੀ ਸਾਰਾ ਕੁਝ, ਬੰਦ ਪਈਆਂ, ਉਹਨਾਂ ਦਰਖਤ ਉੱਗੇ ਪਏ ਸੀ ਸੂਇਆਂ 'ਚ, ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ, ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ। ਅਸੀਂ ਕਿਹਾ ਤੂੰ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਣ ਦੇ, ਤੂੰ ਭਾਵੇਂ ਉੱਤੇ ਬੀਜ ਲੈ, ਕੋਈ ਗੱਲ ਨਹੀਂ, ਨੱਕਾ ਤੇਰਾ ਵੀ ਰੱਖ ਦਾਂਗੇ। ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ, ਪਾਈਪਾਂ ਨਹੀਂ ਮਿਲ ਰਹੀਆਂ Punjab 'ਚੋਂ, ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ, ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ, ਉਹ 'ਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ। ਆ ਇਹਨਾਂ ਵਾਲਾ ਕੰਮ ਨਹੀਂ ਹੈਗਾ, ਸੀਵਰੇਜ ਮੂਹਰੋਂ ਮੂਹਰੋਂ ਪਾਈ ਜਾਂਦੇ, ਮਗਰ ਲੀਕ ਹੋਈ ਜਾਂਦਾ ਰਹਿੰਦਾ। ਹਰ ਵਕਤ ਪੱਟੀ ਰੱਖਦੇ ਆ ਜੀ। ਸੜਕ ਬਣਾਉਂਦੇ ਆ, ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ, ਟੈਲੀਫੋਨ ਵਾਲੇ ਆਪਣੇ ਦੈਂਤੇ ਜੇ ਲੈ ਕੇ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਅਸੀਂ ਇਹਨੂੰ ਪੱਟ ਕੇ ਇਹਦੇ ਵਿੱਚ ਦੀ ਲਾਈਨ, ਯਾਰ ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ। ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ। ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ, 19,000 ਕਿਲੋਮੀਟਰ ਸੜਕਾਂ ਬਣਨਗੀਆਂ Punjab ਦੀਆਂ ਹੁਣ, ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ, ਉਹਦੇ ਵਾਸਤੇ 3500 ਕਰੋੜ ਰੁਪਏ ਰੱਖ ਲਿਆ। ਮੈਂ ਸਾਰੇ ਅਫਸਰਾਂ ਨੂੰ ਕਹਿਤਾ, ਟੈਲੀਫੋਨ ਵਾਲੇ, ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਉਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ, ਉਹ ਪਹਿਲਾਂ ਪਾ ਲਓ। ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਿਹਾ ਜੀ ਅਸੀਂ ਤਾਰ ਪਾਉਣੀ ਹੈ, ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ? ਮਹੀਨਾ ਪਹਿਲਾਂ ਸੜਕ ਬਣਨੀ, ਤੁਸੀਂ ਪਹਿਲਾਂ ਕਹਿ ਦਿੰਦੇ, ਮਹੀਨਾ ਲੇਟ ਕਰ ਲੈਂਦੇ ਅਸੀਂ। ਆਹ ਤਾਲਮੇਲ ਦੀ ਲੋੜ ਹੈ ਜੀ। ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ, ਉਧਰਲੀ ਫਾਈਲ ਉਧਰ ਪਈ ਹੈ, ਇੱਧਰਲੀ ਫਾਈਲ ਇੱਧਰ ਪਈ ਹੈ, ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ। ਪਹਿਲਾਂ ਤਾਂ 12-1300 ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਗਏ। ਉਹਨੇ ਦੱਸੀਆਂ ਘੱਟ, ਕਹਿੰਦੇ ਸਾਰੇ ਅਸੀਂ ਉੱਥੇ ਉੱਥੇ ਗਏ ਆ। ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ 5.75 ਕਿਲੋਮੀਟਰ ਜਾਂਦੀ ਹੈ, 6 ਲਿਖ ਦੋ, ਕੌਣ ਪੁੱਛਦਾ ਉੱਥੇ? ਕਿਸੇ ਨੂੰ 6.5 ਜਾਂਦੀ ਹੈ, 7 ਲਿਖ ਦੋ, ਕੌਣ ਪੁੱਛਦਾ ਉੱਥੇ? ਐ ਅੱਧਾ ਅੱਧਾ ਪੌਣਾ ਪੌਣਾ ਕਰਕੇ 1200 ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ, ਪਰ ਉਹਦੀ ਰਿਪੇਅਰ ਵੀ ਹੋਈ ਜਾਂਦੀ ਹੈ, ਉਹ ਤੇ ਲੁੱਕ ਵੀ ਪਈ ਜਾਂਦੀ ਹੈ। 250 ਕਰੋੜ ਰੁਪਈਆ ਬਚ ਗਿਆ ਜੀ ਉਹ ਲੇਜ਼ਰ ਕਰਕੇ, 250 ਕਰੋੜ ਰੁਪਈਆ। ਨੰਗਲ ਡੈਮ ਮੈਂ ਜਾ ਕੇ ਆਇਆ ਸੀ, ਦੇਖਿਆ ਸਾਰਾ, ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ, ਸਾਡੇ ਕੋਲ ਹੈ ਹੀ ਨਹੀਂ, ਸਾਡਾ ਤਾਂ ਆਪਦਾ ਸ਼ੁਰੂ ਹੋ ਗਿਆ ਹੁਣ। ਅਸੀਂ ਤਾਂ 1 ਜੂਨ ਕਰਤਾ ਜੀ, ਇਸ ਵਾਰ ਝੋਨੇ ਦੀ ਜਿਹੜੀ ਬਿਜਾਈ ਹੈ 1 ਜੂਨ ਤੋਂ ਕਰਤੀ, ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ। ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ। ਸੋ ਇਹਨਾਂ ਨਾਲ ਇਹ ਧੱਕਾ ਜਿਹੜਾ Punjab ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੁਛ ਛੱਡ ਛੱਡ ਕੇ ਗਏ ਆਪਾਂ ਨੂੰ, ਝਗੜੇ ਝਮੇਲੇ, ਕਰਜ਼ੇ, ਆਹ ਆਹ ਚੀਜ਼ਾਂ ਛੱਡ ਕੇ ਗਏ ਆ। ਠੀਕ ਕਰਾਂਗੇ, ਕੋਈ ਗੱਲ ਨਹੀਂ। ਉਹਨਾਂ ਨੇ ਜੋ ਕਰਤਾ ਕਰਤਾ, ਤੁਸੀਂ ਸਜ਼ਾ ਵੀ ਦੇਤੀ ਉਹਨਾਂ ਨੂੰ। ਮੇਰਾ ਕੋਈ ਐ ਸ਼ਿਕਵਾ ਨਹੀਂ ਹੈਗਾ ਲੋਕਾਂ ਨਾਲ ਕੋਈ। ਤੁਸੀਂ ਪਹਿਲੀ ਵਾਰੀ ਸੁਣਿਆ ਹੋਣਾ ਕਿ ਤਹਿਸੀਲਾਂ ਦੇ ਵਿੱਚ ਜੋ ਕਰਪਸ਼ਨ ਹੁੰਦੀ ਸੀ ਉਹਨੂੰ ਕਿਵੇਂ ਅਸੀਂ ਇੱਥੋਂ ਵਾਲਾ ਉਧਰ, ਉਧਰ ਵਾਲਾ ਇੱਧਰ, ਸਾਰੇ Punjab ਦੇ ਅਸੀਂ ਤਹਿਸੀਲਦਾਰ ਬਦਲੇ। ਚਲੋ ਵਿੱਚ ਦੀ ਦੋ ਚਾਰ, ਮੈਂ ਕਹਿੰਦਾ ਸਾਰੇ ਨਹੀਂ ਮਾੜੇ ਹੋਣੇ, ਪਰ ਹੁਣ ਕੀ ਕਰੀਏ, ਜਦੋਂ ਫੈਸਲਾ ਸਾਰਿਆਂ ਦੇ ਹੀ ਲੈ ਲਿਆ ਤਾਂ ਵਿੱਚ ਹੀ ਉਹ ਭੁਗਤਣਗੇ, ਹੁਣ ਕੀ ਕਰੀਏ। ਕਈ ਵਾਰੀ ਚਲੋ ਮੈਂ ਕਿਹਾ ਵੀ Punjab ਵਾਸਤੇ ਕਰ ਲੋ। ਮਮਦੋਟ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮੂਨਕ, ਮੂਨਕ ਵਾਲਾ ਇੱਧਰ ਅੰਮ੍ਰਿਤਸਰ ਕਨੀ, ਤਾਂ ਕਿ ਉਹਨਾਂ ਦੇ ਜਿਹੜੇ ਨੈਕਸਸ ਬਣੇ ਹੋਏ ਨੇ, ਆਪ ਨਹੀਂ ਪੈਸੇ ਲੈਂਦੇ, ਬਾਹਰ ਜਿਹੜੇ ਵਸੀਕਾ ਨਵੀਸ ਜੇ ਨੇ ਉਹ ਲੈਂਦੇ ਆ ਉਹਨਾਂ ਵਾਸਤੇ। ਉਹ ਵਿੱਚ ਹੀ ਲਿਖ ਦਿੰਦੇ ਸੀ, ਅਰਜੀ 'ਚ ਹੀ ਲਿਖ ਦਿੰਦੇ ਸੀ ਜਿਹੜੀ ਤੁਸੀਂ ਰਜਿਸਟਰੀ ਕਰਾਉਂਦੇ ਹੋ, ਉਰਦੂ 'ਚ ਲਿਖੀ ਜਾਂਦੀ ਸੀ, ਬਾ ਰਕਬਾ, ਬਾ ਹਕੂਮ, ਬਾ ਦੱਖਣ, ਬਾ ਪੱਛਮ, ਬਾ ਪਤਾ ਨਹੀਂ ਕੀ, ਬਾ ਰਕਮ, ਬਾ ਵਸੂਲ, ਇਹੀ ਲਿਖ ਦਿੰਦੇ ਵਿੱਚ ਹੀ ਵੀ ਰਕਮ ਆ ਗਈ, ਵਸੂਲ ਕਰ ਲਈ, ਕਰ ਦੋ ਰਜਿਸਟਰੀ। ਜਿਹਨੇ ਨਹੀਂ ਦਿੱਤੇ ਉਹ ਲਿਖਦੇ ਨਹੀਂ ਸੀ। ਉਹ ਰਜਿਸਟਰੀ ਸਾਰਾ ਦਿਨ ਭੜਕੀ ਜਾਂਦਾ ਰਹਿੰਦਾ ਸੀ। ਉਹ ਕਹਿੰਦਾ ਗਲਤ ਲਿਖਾ ਆਈ ਬੈਠਾ, ਮੈਂ ਲਿਖਦਾ ਦੁਬਾਰੇ। ਉਹਨੇ ਫੇਰ ਲਿਖ ਦਿੰਦਾ, ਉਹ ਕਹਿੰਦਾ ਹੋ ਗਈ ਜੀ, ਇੰਨੇ ਪੈਸੇ ਲੱਗ ਗਏ। ਅਸੀਂ ਸਿੱਧਾ ਹੀ ਕਰਤਾ, ਪੰਜਾਬੀ 'ਚ ਲਿਖੋ ਜੀ ਇਹਨੂੰ, ਸਿੱਧੀ ਪੰਜਾਬੀ 'ਚ ਲਿਖੋ ਕਿ ਆਹ ਬੰਦਾ ਵੇਚਣਾ ਆ, ਆਹ ਬੰਦਾ ਖਰੀਦਣਾ ਆ, ਇੰਨੇ ਸੌਦਾ ਹੋਇਆ, ਇੰਨੇ ਦਾ ਸਟਾਂਪ ਲੱਗਿਆ ਆ, ਹੁਣ ਇਹਦੀ ਹੋ ਗਈ, ਇੰਨਾ ਨੰਬਰ ਉਹਦਾ ਵਸੀਕਾ ਖਸਰਾ ਨੰਬਰ ਆ, ਉਹਦੀ ਫਰਦ ਨੰਬਰ, ਸਿੱਧਾ ਪੰਜਾਬੀ 'ਚ ਸੌਖਾ ਕਰਤਾ ਜੀ ਕੰਮ। ਤੁਸੀਂ ਆਪਣੇ ਬੱਚਿਆਂ ਤੋਂ ਜਾ ਕੇ ਪੜ੍ਹਾ ਸਕਦੇ ਹੋ, ਆਪ ਪੜ੍ਹ ਸਕਦੇ ਹੋ। ਨਹੀਂ ਤਾਂ ਉਹ ਤਾਂ ਪੜ੍ਹਾਉਣੀ ਪੈਂਦੀ ਆ, ਦੇਖੀ ਯਾਰ ਕੀ ਲਿਖਤਾ। ਪਟਵਾਰਖਾਨਿਆਂ 'ਚ ਇਹੀ ਹੁੰਦਾ ਰਿਹਾ, ਤੁਹਾਡਾ ਨਾਂ ਜਗਵਿੰਦਰ ਹੈ, ਪਟਵਾਰੀ ਨੇ ਜਸਵਿੰਦਰ ਕਰਤਾ, ਥੋੜੀ ਜਿਹੀ ਬਸ ਐ ਲਾਈਨ ਜੀ ਵਧਾਤੀ, ਗੱਗੇ ਦਾ ਸੱਸਾ ਕਰਤਾ। ਲੈ ਜਗਵਿੰਦਰ ਤੋਂ ਜਸਵਿੰਦਰ ਬਣ ਗਏ। ਜਸਵਿੰਦਰ ਤੋਂ ਜਗਵਿੰਦਰ ਬਣਨ ਨੂੰ 10 ਸਾਲ ਲੱਗ ਜਾਣਗੇ ਜੀ ਘੱਟੋ ਘੱਟ, ਔਰ ਪਤਾ ਹੀ ਨਹੀਂ ਕਿੰਨੇ ਪੈਸੇ ਲੱਗ ਜਾਣਗੇ ਜੀ। ਵੀ ਯਾਰ ਮੈਂ ਜਸਵਿੰਦਰ ਨਹੀਂ ਹੈਗਾ, ਮੈਂ ਜਗਵਿੰਦਰ ਹਾਂ। ਉਹ ਕਹਿੰਦਾ ਯਾਰ ਹੁਣ ਕੀ ਕਰੀਏ, ਥੋੜਾ ਜਿਹਾ ਪੈਨ ਗਾਹਾਂ ਚੱਲਾਂਗੇ। ਲਓ ਜੀ, ਇੰਨੇ ਦੇ ਦੇ, ਫਿਰ ਜਗਵਿੰਦਰ ਕਰ ਦਿੰਦੇ ਆ। ਆਪਦਾ ਨਾਂ ਠੀਕ ਕਰਾਉਣ ਵਾਸਤੇ ਪੈਸੇ ਦੇਈ ਜਾਂਦੇ ਆ। ਆਪਦੇ ਖੂਨ ਤੋਂ ਰਜਿਸਟਰੀ ਕਰਾਉਣੀ ਆ, ਬਾਪੂ ਤੋਂ ਕਰਾਉਣੀ ਆ, ਉਹਦੇ ਵਾਸਤੇ ਪੈਸੇ ਦਿਓ ਜੀ। ਤੋ ਕਿਸੇ ਦੀ ਤਾਂ ਨਹੀਂ ਦਬਦੇ। ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਤੁਹਾਨੂੰ ਬਹੁਤ ਵੱਡੇ ਵੱਡੇ ਫੈਸਲੇ, ਨਕਸ਼ੇ ਬਣੇ ਪਏ ਨੇ। ਆਉਣ ਵਾਲੇ ਦਿਨਾਂ 'ਚ ਉਹਦੇ ਸੰਬੰਧੀ ਵੀ ਤੁਹਾਨੂੰ ਐਸੀਆਂ ਸਕੀਮਾਂ ਦੇਵਾਂਗੇ, ਕੋਈ ਕੁੰਡੀ ਅਸੀਂ ਰਹਿਣ ਨਹੀਂ ਦੇਣੀ ਕਿ ਇੱਥੋਂ ਦੀ ਕੱਢ ਲਿਆ ਇਹਨਾਂ ਨੇ। ਜਦੋਂ ਅਸੀਂ ਦਿੱਤਾ ਨੰਬਰ ਕਰਪਸ਼ਨ ਦੇ ਖਿਲਾਫ ਕਿ ਕੋਈ ਪੈਸੇ ਮੰਗਦਾ ਤਾਂ ਮੋਬਾਈਲ ਤੇ ਉਹਦੀ ਫੋਟੋ ਖਿੱਚ ਲਓ ਜਾਂ ਵੀਡੀਓ ਬਣਾ ਲਓ, ਸਾਨੂੰ ਭੇਜ ਦਿਓ ਇਸ ਨੰਬਰ ਤੇ। ਤਾਂ ਜਿਹੜੇ ਕਰਪਟ ਅਫਸਰ ਸੀ, ਉਹਨੇ ਤਰੀਕਾ ਕੱਢ ਲਿਆ। ਉਹਨਾਂ ਨੇ ਆਪਦੇ ਦਫ਼ਤਰ ਦੇ ਬਾਹਰ ਲਿਖਤਾ, ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ। ਉਹ ਕਹਿੰਦੇ ਜੀ ਤਾਂ ਐ ਲਿਖੀ ਬੈਠੇ ਨੇ। ਅੱਛਾ ਜੀ, ਮੈਂ ਕਿਹਾ ਵੀ ਆਰਡਰ ਜਾਰੀ ਕਰੋ, ਜਿਹਨੇ ਇਹ ਲਿਖਿਆ ਆਪਣੇ ਦਫ਼ਤਰ ਮੂਹਰੇ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ, ਉਹਨੂੰ ਅਸੀਂ ਕਰਪਟ ਹੀ ਮੰਨਾਂਗੇ, ਭਾਵੇਂ ਮੋਬਾਈਲ ਅੰਦਰ ਜਾਵੇ ਨਾ ਜਾਵੇ। ਕਿਉਂ ਵੀ ਕੀ ਗੱਲ, ਅੰਦਰ ਕੋਈ ਸੀਕ੍ਰੇਟ ਗੱਲ ਕਰਨੀ ਹੈ? ਮੋਬਾਈਲ ਕਿਉਂ ਨਹੀਂ ਲੈ ਕੇ ਆ ਸਕਦੇ? ਇਹਦਾ ਮਤਲਬ ਤੈਨੂੰ ਡਰ ਹੈ, ਇਹਦਾ ਮਤਲਬ ਤੇਰੇ ਅੰਦਰਲਾ ਡਰ ਬੋਲ ਰਿਹਾ ਕਿ ਮੋਬਾਈਲ ਆ ਗਿਆ ਤਾਂ ਮੇਰੀ ਫੋਟੋ ਨਾ ਖਿੱਚੀ ਜਾਵੇ ਜਾਂ ਮੇਰੀ ਵੀਡੀਓ ਨਾ ਬਣ ਜੇ। ਨੋ, ਇਹ ਕਿਵੇਂ ਕਹਿ ਸਕਦੇ ਤੁਸੀਂ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ? ਉੱਥੇ ਕਹਾਂ ਕੋਈ ਫੌਜ ਦੀ ਮੀਟਿੰਗ ਚੱਲ ਰਹੀ ਹੈ ਸੀਕ੍ਰੇਟ। ਸੋ ਉਹ ਵੀ ਅਸੀਂ ਫਿਰ ਮਟਵਾਇਆ। ਤਰੀਕੇ ਤਾਂ ਕੱਢਦੇ ਆ ਇਹ ਵੀ ਆਹ ਕਰ ਲਈਏ, ਗਾਹਾਂ ਅਸੀਂ ਖੜੇ ਆ। ਮੈਂ ਹੁਣ 30 ਸਾਲ ਹੋਰ ਕਰਦਾ ਕੀ ਰਿਹਾ? ਪਹਿਲਾਂ ਕੈਸਟਾਂ ਸੀਡੀਆਂ ਚ ਇਹੀ ਤਾਂ ਕਰਦਾ ਰਿਹਾ ਮੈਂ ਵੀ ਐਂ ਕਰਦੇ ਨੇ, ਐਂ ਕਰਦੇ ਨੇ, ਐਂ ਕਰਦੇ ਨੇ। ਸੋ ਮੈਨੂੰ ਸਾਰਾ ਪਤਾ ਹੈ, ਇਸ ਕਰਕੇ ਮੈਥੋਂ ਉਹ ਲੰਘ ਨਹੀਂ ਸਕਦੇ। ਮੇਰੇ ਵਾਲੀ ਝਾਰਨੀ ਬਹੁਤ ਬਰੀਕ ਹੈ ਬਾਈ ਜੀ।